ਸਬ ਡਿਵੀਜ਼ਨ ਗੋਨਿਆਣਾ ਮੰਡੀ ਦੇ ਵਿੱਚ ਤਹਿਸੀਲ ਪਰਿਸਰ ਦੇ ਵਿੱਚ ਹੋਈ ਚੋਰੀ ਦੀ ਵਾਰਦਾਤ, ਕੁਝ ਇਲੈਕਟ੍ਰਿਕ ਸਮਾਨ ਹੋਇਆ ਚੋਰੀ, ਰਿਕਾਰਡ ਦੱਸਿਆ ਜਾ ਰਿਹਾ ਸੇਫ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ ਗੋਨਿਆਣਾ ਮੰਡੀ ਦੇ ਵਿੱਚ ਸਥਿਤ ਤਹਿਸੀਲ ਪਰਿਸਰ ਦੇ ਵਿੱਚ ਚੋਰੀ ਦੀ ਵਾਰਦਾਤ ਹੋਈ ਹੈ, ਜਿਸ ਤੋਂ ਬਾਅਦ ਉਹ ਮੌਕੇ ਦਾ ਮੁਆਇਨਾ ਕਰਨ ਲਈ ਇੱਥੇ ਪਹੁੰਚੇ ਹਨ ਅਤੇ ਮੌਕੇ ਤੇ ਮੌਜੂਦ ਸਟਾਫ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਅਤੇ ਚੋਰੀ ਸੰਬੰਧੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਨੂੰ ਲੈ ਕੇ ਆਪਣੀ ਜਾਂਚ ਪੜਤਾਲ ਆਰੰਭੀ ਜਾਵੇਗੀ ਤੇ ਜਲਦ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਫੜਿਆ ਜਾਵੇਗਾ। ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ। ਹਾਲਾਂਕਿ ਇਸ ਮਾਮਲੇ ਦੇ ਉੱਪਰ ਤਹਿਸੀਲ ਦਾ ਕਿਸੇ ਸਟਾਫ ਦੇ ਵੱਲੋਂ ਵੀ ਕੋਈ ਜਾਣਕਾਰੀ ਮੀਡੀਆ ਨਾਲ ਸਾਂਝੀ ਨਹੀਂ ਕੀਤੀ ਗਈ, ਸਿਰਫ ਪੁਲਿਸ ਦੇ ਵੱਲੋਂ ਹੀ ਇਸ ਪੂਰੇ ਮਾਮਲੇ ਤੇ ਜਾਣਕਾਰੀ ਦਿੱਤੀ ਗਈ ਹੈ।
ਸਬ ਤਹਿਸੀਲ ਗੋਨਿਆਣੇ ਕਿਹੜੀ ਚੋਰੀ ਹੋਈ ਹੈ, ਕੀ ਮਸਲਾ ਸੀਗਾ, ਇਹ ਕੁਝ ਸਾਹਮਣੇ ਆਇਆ ਜੀ ਇਸ ਵਿੱਚ?
ਹਾਂਜੀ, ਇਹ ਸਾਨੂੰ ਅੱਜ ਤਹਿਸੀਲ ਦਫ਼ਤਰ ਦੇ ਵਿੱਚੋਂ ਫੋਨ ਗਿਆ ਸੀਗਾ। ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਇੱਥੇ ਚੋਰੀ ਹੋਈ ਹੈ, ਜਿਹਦੇ ਅਸੀਂ ਇੱਥੇ ਮੌਕਾ 'ਤੇ ਆਏ ਹਾਂ। ਮੌਕਾ 'ਤੇ ਫਿਲਹਾਲ ਪਤਾ ਲੱਗਿਆ ਵੀ ਇਹਨਾਂ ਦਾ ਕੰਪਿਊਟਰ ਸੈੱਟ ਤੇ ਦੋ ਐਲ ਸੀ ਡੀ ਤੇ ਇੱਕ ਡੀ ਵੀ ਆਰ ਬਾਰੇ ਪਤਾ ਲੱਗਿਆ। ਬਾਕੀ ਇਹ ਚੈੱਕ ਕਰ ਰਹੇ ਆ ਜੀ, ਚੈੱਕ ਕਰਕੇ ਦੱਸਣਗੇ ਜੇ ਕੋਈ ਹੋਰ ਵੀ ਸਮਾਨ ਹੈਗਾ ਤਾਂ।
ਕੋਈ ਇਹਦੇ ਵਿੱਚ ਕੋਈ ਰਿਕਾਰਡ ਚੋਰੀ ਹੋਣ ਦੀ ਕੋਈ ਗੱਲ ਸਾਹਮਣੇ ਆਈ ਹੈ ਜੀ ਜਾਂ ਕਿਸ ਤਰ੍ਹਾਂ?
ਨਹੀਂ, ਫਿਲਹਾਲ ਰਿਕਾਰਡ ਦਾ ਕੋਈ ਨਹੀਂ, ਬਾਕੀ ਚੈੱਕ ਕਰ ਰਹੇ ਆ।
ਠੀਕ ਹੈ, ਠੀਕ ਹੈ ਸਰ, ਠੀਕ।